ਹੈਲੋ ਗਾਇਜ਼, ਗੁੱਡ ਮਾਰਨਿੰਗ, ਨਮਸਕਾਰ, ਸਤਿ ਸ਼੍ਰੀ ਅਕਾਲ। ਅੱਜ ਦੇ ਬਲੌਗ ਦੇ ਵਿੱਚ ਆਪਾਂ ਤੁਹਾਨੂੰ ਉਹ ਆਈਟਮ ਦਿਖਾਵਾਂਗੇ। ਸੀਜ਼ਨ ਦੀ ਹੋ ਚੁੱਕੀ ਹੈ ਸਟਾਰਟਿੰਗ, ਸਮਰ ਸੀਜ਼ਨ ਆ ਰਿਹਾ ਹੈ। ਗਰਮੀਆਂ ਦੇ ਕਾਟਨ ਦੇ ਵੇਲੇ ਦੁਪੱਟੇ ਵਾਲੇ ਸੂਟ ਆਪਣੇ ਕੋਲੇ ਗਏ ਨੇ ਆ, ਜਿਹੜੇ ਕਿ ਹਰ ਭੈਣ ਨੂੰ ਜ਼ਰੂਰਤ ਹੁੰਦੀ ਹੈ। ਇਸ ਤਰ੍ਹਾਂ ਦੇ ਸੂਟਾਂ ਦੀ ਵੈਰਾਈਟੀ ਤੁਹਾਨੂੰ ਆਪਾਂ ਦਿਖਾਵਾਂਗੇ, ਬਹੁਤ ਹੀ ਸੋਹਣੇ ਸੋਹਣੇ। ਇਹ ਜਸਟ ਮੈਂ ਤੁਹਾਨੂੰ 4-5 ਪੀਸ ਦਿਖਾ ਰਿਹਾ। ਆਓ ਚੱਲਦੇ ਆ ਆਪਾਂ ਸੂਟਾਂ ਦੇ ਕੰਨੀ। ਆ ਇੰਨੇ ਸੋਹਣੇ ਸੋਹਣੇ ਡਿਜ਼ਾਈਨ ਮੇਰੇ ਪਿੱਛੇ ਹੀ ਆ ਕੇ ਮਿਲਦੇ ਆ ਤੁਹਾਨੂੰ। ਆਹ ਦੇਖੋ ਜੀ, ਇੱਥੇ ਭਾਜੀ ਦਿਖਾਉਣਗੇ ਤੁਹਾਨੂੰ ਬਹੁਤ ਹੀ ਪਿਆਰੇ ਪਿਆਰੇ ਸੋਹਣੇ ਸੋਹਣੇ ਸੂਟ।
ਹਾਂਜੀ, ਜਿਵੇਂ ਕਿ ਤੁਹਾਨੂੰ ਵੀਰੇ ਨੇ ਦੱਸਿਆ, ਰੈਕ ਦੇ ਵਿੱਚ ਸਾਹਮਣੇ ਦੇਖ ਸਕਦੇ ਹੋ ਜੀ ਕਾਟਨ ਸੂਟ, ਕਾਟਨ ਦੁਪੱਟਾ, ਜਿਹਨੂੰ ਆਪਾਂ ਕਹਿੰਦੇ ਆ ਗਰਮੀਆਂ ਦਾ ਤੋਹਫਾ, ਤੁਹਾਡੇ ਸਾਹਮਣੇ ਆ ਚੁੱਕਿਆ ਹੈ ਜੀ। ਠੀਕ ਹੈ, ਇਹ ਤਾਂ ਹਜੇ ਦੇਖੋ ਸ਼ੁਰੂਆਤ ਹੈ ਜੀ ਕਾਟਨ ਸੂਟ, ਕਾਟਨ ਦੁਪੱਟਾ ਦੀ। ਬਹੁਤ ਕਸਟਮਰਾਂ ਦੀ ਭਾਰੀ ਡਿਮਾਂਡ ਤੋਂ ਬਾਅਦ ਬਹੁਤ ਸਾਰੇ ਆਰਟੀਕਲ ਆਪਣੇ ਸਾਹਮਣੇ ਆ ਚੁੱਕੇ ਆ ਤੇ ਬਹੁਤ ਸਾਰੇ ਆਰਟੀਕਲ ਹੈਗੇ ਨੇ। ਇਹਨਾਂ ਸੂਟਾਂ ਦੇ ਦੇਖੋ ਸਟਾਰਟਿੰਗ ਰੇਂਜ 415 ਤੋਂ ਸੂਟ ਸਟਾਰਟ ਹੋ ਜਾਣਗੇ। ਗੱਲ ਕਰੀਏ ਕਾਟਨ ਸੂਟ, ਕਾਟਨ ਦੁਪੱਟਿਆਂ ਦੀ, ਤੇ ਆਪਣੇ ਕੋਲ ਫੈਂਸੀ ਤੋਂ ਫੈਂਸੀ ਪਏ ਨੇ ਜੀ, ਨਾਰਮਲ ਤੋਂ ਨਾਰਮਲ ਪਏ ਨੇ, ਬਿਲਕੁਲ ਨਾਰਮਲ ਤੋਂ ਨਾਰਮਲ ਉਸੇ ਤਰੀਕੇ ਨਾਲ ਰੇਂਜ ਹੈਗੀ ਆ। ਅਲੱਗ-ਅਲੱਗ ਵੈਰਾਈਟੀ ਦੇ ਵਿੱਚ ਆਪਣੇ ਨੂੰ ਮਿਲ ਜਾਣਗੇ। ਜਿਵੇਂ ਕਿ ਸਭ ਤੋਂ ਪਹਿਲਾਂ ਸਮਰ ਦਾ ਜਿਹੜਾ ਤੋਹਫਾ ਆ, ਤੁਹਾਡੇ ਸਾਹਮਣੇ ਜਿਹੜਾ ਸੂਟ ਆਪਾਂ ਓਪਨ ਕਰਨ ਜਾ ਰਹੇ ਹਾਂ, ਇਹ ਹੈ ਜੀ 750 ਦੀ ਰੇਂਜ ਦੇ ਵਿੱਚ ਥੋੜਾ ਫੈਂਸੀ ਲੁੱਕ ਵਾਲਾ ਹੈ। ਕਾਟਨ ਸੂਟ, ਕਾਟਨ ਦੁਪੱਟਾ ਹੀ ਆ, ਪਰ ਇਹਦੇ ਵਿੱਚ ਨਾ ਥੋੜਾ ਜਿੱਦਾਂ ਆਪਣੇ ਕੋਲ ਪੈਚ ਵਰਕ ਨਾਲ ਰਿਲੇਟਡ ਆਪਣੇ ਕੋਲ ਇਹ ਵੈਰਾਈਟੀ ਹੈਗੀ ਆ।
ਹਾਂਜੀ, ਇਹਦੇ ਵਿੱਚ ਵੀ ਆਪਣੇ ਕੋਲੇ ਪੈਚ ਵਰਕ ਦੇ ਵਿੱਚ ਗੋਲ ਡਿਜ਼ਾਈਨ ਆ ਜਾਊਗਾ, ਵੀ ਨੈਕ ਆ ਜਾਊਗਾ, ਚੋਰਸ ਡਿਜ਼ਾਈਨ ਆ ਜਾਊਗਾ ਜੀ।
750 ਦੀ ਰੇਂਜ 'ਚ ਜੀ।
ਵੇਰੀਅਸ ਟਾਈਪ ਦੇ ਆਪਣੇ ਕੋਲ ਗਲੇ ਦੇ ਡਿਜ਼ਾਈਨ ਵੀ ਨੇ ਇਹਦੇ ਵਿੱਚ ਪੈਚ ਵਰਕ ਦੇ ਵਿੱਚ, ਤੇ ਕਈ ਟਾਈਪ ਦੇ ਆਪਣੇ ਕੋਲੇ ਡਿਜ਼ਾਈਨ ਨੇ, ਕਲਰ ਨੇਗੇ।
ਅਲੱਗ-ਅਲੱਗ ਕਲਰ, ਅਲੱਗ-ਅਲੱਗ ਡਿਜ਼ਾਈਨ ਦੇ ਵਿੱਚ ਇਹ ਵੈਰਾਈਟੀ ਜਿਹੜੀ ਹੈਗੀ ਆ, ਇਹ ਤੁਹਾਨੂੰ ਮਿਲ ਜੇਗੀ। ਸੋ ਇਹ ਤਾਂ ਹਜੇ ਸਟਾਰਟਿੰਗ ਹੈ ਜੀ। ਅਲੱਗ-ਅਲੱਗ ਕਲਰ ਡਿਜ਼ਾਈਨ ਆਪਾਂ ਤੁਹਾਨੂੰ ਇੱਕ ਇੱਕ ਓਪਨ ਕਰਕੇ ਪੀਸ ਦਿਖਾਵਾਂਗੇ ਜੀ, ਜਿਹੜੇ ਕਿ ਅਲੱਗ-ਅਲੱਗ ਕਲਰਾਂ ਦੇ ਵਿੱਚ ਹੋਣਗੇ। ਸੋ ਸਭ ਤੋਂ ਪਹਿਲਾਂ ਅਗਰ ਗੱਲ ਕਰੀਏ ਜੀ, ਜਿਹੜੇ ਹੁਣ ਤੁਸੀਂ ਪੀਸ ਦੇਖ ਰਹੇ ਹੋ, ਇਹ ਹੈ ਜੀ ਕਾਟਨ ਦੁਪੱਟਾ ਸੂਟ, ਜਿੰਨਾ ਨਾਲ ਪੂਰੇ ਵੱਡੇ ਸਾਈਜ਼ ਦੇ, ਫੁੱਲ ਸਾਈਜ਼ ਦੇ ਦੁਪੱਟੇ ਆਉਣਗੇ ਜੀ। 2.5 ਮੀਟਰ ਦਾ ਖੁੱਲਾ ਡੁੱਲਾ ਦੁਪੱਟਾ ਆਏਗਾ। ਕੱਲੇ ਕੱਲੇ ਪੀਸ ਤੁਹਾਨੂੰ ਓਪਨ ਕਰਕੇ ਕੱਲੇ ਕੱਲੇ ਪੀਸਾਂ ਦੇ ਰੰਗ ਡਿਜ਼ਾਈਨ ਆਪਾਂ ਤੁਹਾਡੇ ਸਾਹਮਣੇ ਸ਼ੋਅ ਕਰਾਂਗੇ ਜੀ। ਅਲੱਗ-ਅਲੱਗ ਪ੍ਰਿੰਟ ਦੇ ਵਿੱਚ ਮਿਲ ਜਾਣਗੇ, ਅਲੱਗ-ਅਲੱਗ ਪੈਟਰਨ ਦੇ ਵਿੱਚ ਮਿਲ ਜਾਣਗੇ। ਕੋਈ ਵੱਡੇ ਫਲਾਵਰ ਵਾਲਾ ਪ੍ਰਿੰਟ ਹੈ, ਕੋਈ ਛੋਟੇ ਫਲਾਵਰ ਵਾਲਾ ਪ੍ਰਿੰਟ ਹੈ, ਕੋਈ ਲਾਈਟ ਕਲਰ ਸ਼ੇਡ ਆ ਗਿਆ, ਕਿਸੇ ਦਾ ਡਾਰਕ, ਜਿੱਦਾਂ ਦਾ ਤੁਹਾਨੂੰ ਪਸੰਦ ਹੈ ਜੀ, ਬਿਲਕੁਲ ਉਦਾਂ ਦੀ ਵੈਰਾਈਟੀ ਆਪਾਂ ਤੁਹਾਡੇ ਸਾਹਮਣੇ ਸ਼ੋਅ ਕਰਨ ਜਾ ਰਹੇ ਹਾਂ ਜੀ, ਜਿਹੜੀ ਕਿ ਰਹੇਗੀ ਸਿਰਫ ਔਰ ਸਿਰਫ 650 ਦੇ ਵਿੱਚ। ਤੁਸੀਂ ਸਾਹਮਣੇ ਦੇਖ ਹੀ ਸਕਦੇ ਹੋ ਜੀ ਪੀਸ।
ਹਾਂਜੀ, ਜਿੱਦਾਂ ਕਿ ਤੁਸੀਂ ਦੇਖ ਰਹੇ ਹੋ ਜੀ, ਆਪਣੇ ਕੋਲੇ ਬਹੁਤ ਸਾਰੇ ਤਰ੍ਹਾਂ ਦੇ ਡਿਜ਼ਾਈਨ ਨੇ। ਇਹਨਾਂ ਦੀ ਲੁੱਕ ਦੇਖ ਸਕਦੇ ਤੁਸੀਂ, ਲੁੱਕ ਕਿੰਨੀ ਸੋਹਣੀ ਲੱਗਦੀ ਹੈ ਇੱਕ ਸੂਟਾਂ ਦੀ। ਕੋਟਨ ਦੇ ਸੂਟ ਤੇ ਕੋਟਨ ਦਾ ਦੁਪੱਟਾ ਮਿਲਣਾ ਬਹੁਤ ਵੱਡੀ ਗੱਲ ਹੈ ਜੀ। ਇੱਕ ਤਾਂ ਜੀ ਕੋਟਨ ਦਾ ਜਿਹੜਾ ਦੁਪੱਟਾ ਹੀ, ਇਹ ਸਾਈਜ਼ ਵੀ ਇਹਦਾ ਪੂਰਾ ਮਿਲੂਗਾ ਜੀ ਤੁਹਾਨੂੰ। ਸਾਈਜ਼ ਦੀ ਵੀ ਕੋਈ ਪ੍ਰੋਬਲਮ ਨਹੀਂ ਹੈਗੀ ਕਸਟਮਰ ਨੂੰ।
ਬਿਲਕੁਲ ਜੀ।
ਸਾਈਜ਼ ਵੀ ਇਹਦਾ 2.5 ਮੀਟਰ ਹੋਊਗਾ ਜੀ, ਤੇ ਦੁਪੱਟਾ ਵੀ ਤੁਹਾਨੂੰ ਖੋਲ ਕੇ ਦਿਖਾਵਾਂਗੇ ਜੀ ਅੱਗੇ।
ਆਪਣੀ ਵੀਡੀਓ ਨੂੰ ਤੁਸੀਂ ਪੂਰੇ ਧਿਆਨ ਨਾਲ ਦੇਖਣਾ, ਵੀਡੀਓ ਸਕਿਪ ਨਹੀਂ ਕਰਨੀ। ਹੁਣ ਆਪਣੇ ਕੋਲੇ 450 ਵਾਲੇ ਸੂਟ ਆ ਗਈ, 400 ਤੋਂ ਸਟਾਰਟਿੰਗ, 415 ਤੋਂ ਸਟਾਰਟਿੰਗ ਹੋ ਰਹੀ ਹੈ ਇਹਨਾਂ ਦੀ। ਇਸ ਤੋਂ ਘੱਟ ਰੇਟ ਤੁਹਾਨੂੰ ਕਿਤੇ ਵੀ ਨਹੀਂ ਮਿਲੂਗਾ, ਤੁਸੀਂ ਕਿਤੇ ਵੀ ਨਹੀਂ ਜਾਣਾ ਹੀ, ਸਿਰਫ ਗੋਠੀ ਵਾਲਿਆਂ ਦੇ ਆਉਣਾ ਹੈਗਾ। ਤੇ ਆਪਣੇ ਵੀ ਨੈਕ ਦਾ ਡਿਜ਼ਾਈਨ ਆ ਗਿਆ, ਇਹਦੇ ਵਿੱਚ ਵੀ ਗਲੇ ਦਾ ਡਿਜ਼ਾਈਨ ਦੇਖੋ ਤੁਸੀਂ, ਗਲੇ ਦੇ ਡਿਜ਼ਾਈਨ ਵੀ ਇੰਨੇ ਸਾਰੇ ਡਿਜ਼ਾਈਨ ਨੇ ਕਿ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਹੀ।
ਬਿਲਕੁਲ ਜੀ, ਅਲੱਗ ਹੀ ਲੁੱਕ ਹੋ ਜਾਂਦੀ ਹੈ। ਕੋਟਨ ਸੂਟ, ਕੋਟਨ ਦੁਪੱਟਾ ਹਰੇਕ ਕਸਟਮਰ ਦੀ ਡਿਮਾਂਡ ਹੈ, ਤੁਹਾਡੀ ਡਿਮਾਂਡ ਤੇ ਲੈ ਆਏ ਹਾਂ ਜੀ। 415 ਤੋਂ ਸਟਾਰਟ ਹੋ ਕੇ ਅਲੱਗ-ਅਲੱਗ ਪੈਟਰਨ ਡਿਜ਼ਾਈਨ ਦੇ ਵਿੱਚ ਤੁਹਾਡੇ ਸਾਹਮਣੇ ਸ਼ੋਅ ਹੋ ਚੁੱਕੇ ਨੇ ਕਲਰ ਡਿਜ਼ਾਈਨ, ਠੀਕ ਹੈ। ਹਜੇ ਬਹੁਤ ਸਾਰੀ ਵੈਰਾਈਟੀ ਆਏਗੀ, ਇਹ ਸਿਰਫ ਸਟਾਰਟਿੰਗ ਹੈ ਜੀ। ਸੋ ਜਿਨ੍ਹਾਂ ਨੂੰ ਨਹੀਂ ਪਤਾ ਕਿ ਹਾਂਜੀ ਗਰਮੀਆਂ ਦਾ ਤੋਹਫਾ ਗੋਠੀ ਵਾਲਿਆਂ ਦੇ ਆ ਚੁੱਕਿਆ ਹੈ, ਸਮਰ ਵੈਰਾਈਟੀ ਦੀ ਸ਼ੁਰੂਆਤ ਹੋ ਚੁੱਕੀ ਹੈ। ਜ਼ਰੂਰ ਸ਼ਾਪ ਤੇ ਵਿਜ਼ਿਟ ਕਰਿਓ ਜੀ, ਕੋਈ ਭੁੱਲ ਨਾ ਜਾਇਓ ਜੀ।
ਹਾਂਜੀ, ਇਹ ਨਾ ਬਹੁਤ ਵੱਡਾ ਗਿਫਟ ਹੈ ਜੀ ਕਸਟਮਰ ਦੇ ਲਈ, ਜਿਹੜੇ ਕਿ ਕਸਟਮਰ ਬਹੁਤ ਟਾਈਮ ਤੋਂ ਵੇਟ ਕਰ ਰਹੇ ਸੀ ਕੋਟਨ ਦੀ ਵੈਰਾਈਟੀ ਕਦੋਂ ਆਊਗੀ ਜੀ। ਉਹਨਾਂ ਦਾ ਇੰਤਜ਼ਾਰ ਹੁਣ ਖਤਮ ਹੋ ਚੁੱਕਿਆ ਜੀ। ਉਹ ਕਸਟਮਰ ਆਪਣਾ ਕਦੋਂ ਵੀ ਸੂਟ ਆ ਕੇ ਲਿਜਾ ਸਕਦੇ ਨੇ। ਕੋਟਨ ਦੀ ਵੈਰਾਈਟੀ ਆਪਣੇ ਕੋਲੇ ਬਹੁਤ ਸਾਰੀ ਕੋਟਨ ਦੀ ਵੈਰਾਈਟੀ ਆ ਚੁੱਕੀ। ਹਰ ਵਾਰੀ ਆਪਣੇ ਕੋਲੇ ਨਿਊ ਲੁੱਕ, ਨਿਊ ਡਿਜ਼ਾਈਨ ਤੇ ਨਿਊ ਵੇਰੀਅਸ ਟਾਈਪ ਦੇ ਡਿਜ਼ਾਈਨ ਆਉਂਦੇ ਨੇ। ਤੁਸੀਂ ਜਿਹੜੇ ਕਿ ਸਿਰਫ ਗੋਠੀ ਵਾਲਿਆਂ ਦੇ ਹੀ ਆ ਕੇ ਦੇਖੋਗੇ। ਆਪਣੇ ਕੋਲੇ ਰੀਸੈਲਰ ਨੇ, ਜਿਹੜੇ ਰੀਸੈਲਰ ਵੀ ਆ ਕੇ ਭਰ ਭਰ ਕੇ ਮਾਲ ਲਿਜਾ ਸਕਦੇ ਨੇਗੇ ਤੇ ਉਹ ਆਪਣੇ ਕੋਲੇ ਇੰਨੀ ਘੱਟ ਰੇਂਜ ਦੇ ਵਿੱਚ ਹੈ ਕਿ ਕਸਟਮਰ ਹਰੇਕ ਬਾਈ ਕਰ ਸਕਦੇ ਹੀ ਇਹਨਾਂ ਨੂੰ।
ਬਿਲਕੁਲ ਜੀ ਬਿਲਕੁਲ, ਪੈਟਰਨ ਤਾਂ ਪੈਟਰਨ, ਪ੍ਰਿੰਟ ਤਾਂ ਪ੍ਰਿੰਟ, ਉੱਪਰ ਹਲਕੀ ਹਲਕੀ ਨਾ ਡਿਜ਼ਾਈਨਿੰਗ ਜਿਹੀ ਬਣੀ ਹੋਈ ਹੈ ਜੋ ਕਿ ਬਹੁਤ ਸੂਟਾਂ ਨੂੰ ਖੂਬਸੂਰਤ ਬਣਾਉਂਦੀ ਹੈ।
ਹਾਂਜੀ ਹਾਂਜੀ, ਆਹ ਦੇਖੋ, ਇਹ ਜਿਹੜਾ ਗ੍ਰੀਨ ਕਲਰ ਹੈ, ਜੈਪੁਰੀ ਟਾਈਪ ਆ ਗਈ ਇਹ, ਹੈ ਨਾ ਜੀ?
ਬਿਲਕੁਲ ਜੀ।
ਜੈਪੁਰੀ ਟਾਈਪ ਸੂਟ ਆ ਗਈ, ਮਤਲਬ ਹਾਲ ਤੁਸੀਂ ਦੇਖ ਵੀ ਨਹੀਂ, ਰਾਜਸਥਾਨੀ ਡਿਜ਼ਾਈਨ ਆ ਜੂਗਾ ਜੀ ਵਿੱਚ ਹੀ ਇਹਨਾਂ ਦੇ।
ਸੋ ਜਿੱਦਾਂ ਦਾ ਪ੍ਰਿੰਟ ਤੁਹਾਨੂੰ ਚਾਹੀਦਾ ਹੈ, ਤੁਹਾਡਾ ਫੇਵਰੇਟ ਪ੍ਰਿੰਟ ਤੁਹਾਡੇ ਸਾਹਮਣੇ ਹੈ ਜੀ। ਜਿਹੜਾ ਕਲਰ ਚਾਹੀਦਾ ਉਹ ਕਲਰ ਆ ਕੇ ਲੈ ਕੇ ਜਾ ਸਕਦੇ ਹੋ। ਕੱਲਾ ਕੱਲਾ ਪੀਸ ਆਪਾਂ ਤੁਹਾਨੂੰ ਦਿਖਾਵਾਂਗੇ, ਕੱਲੇ ਕੱਲੇ ਪੀਸ ਤੇ ਨਿਗਾਹ ਕਰਾਵਾਂਗੇ। ਜਿਵੇਂ ਸਾਹਮਣੇ ਜਿਹੜਾ ਤੁਸੀਂ ਪੀਸ ਚੈੱਕ ਕਰ ਸਕਦੇ ਹੋ 415 ਦੀ ਰੇਂਜ ਦੇ ਵਿੱਚ, ਠੀਕ ਹੈ। ਸਾਹਮਣੇ ਲਾਈਨਾਂ ਵਾਲਾ ਪੀਸ ਹੈ, ਵਿੱਚ ਥੋੜ੍ਹੇ ਥੋੜ੍ਹੇ ਹਲਕਾ ਜਿਹਾ ਨਾ ਫਲਾਵਰ ਬਣੀ ਹੈਗੀ ਆ, ਉੱਪਰ ਵੀ ਸ਼ੇਪ ਨੈਕ ਹੈ, ਉਹ ਤੇ ਜ਼ਰੀ ਦਾ ਵਰਕ ਹੋਇਆ ਹੈ, ਪਲੇਨ ਬਾਟਮ ਹੈ ਨਾਲ, ਕਿੰਨਾ ਹੀ ਸੋਹਣਾ ਕਲਰ ਹੈ।
ਹਾਂਜੀ, ਇਹ ਇਸ ਤਰ੍ਹਾਂ ਲੱਗਦਾ ਜਿਵੇਂ ਕਿ ਇਹਦੇ ਐਂਡ ਵਿੱਚ ਆਪਣੇ ਗੁਲਦਸਤੇ ਰੱਖੇ ਹੁੰਦੇ ਨੇ, ਹੈ ਨਾ ਜੀ?
ਬਿਲਕੁਲ ਜੀ ਬਿਲਕੁਲ, ਦੇਖੋ ਗੁਲਦਸਤੇ ਵਾਲੀ ਗੱਲ ਤਾਂ ਇਹਨਾਂ ਨੇ ਬਾ ਕਮਾਲ ਕਹੀ ਹੈ ਜੀ। ਅਲੱਗ-ਅਲੱਗ ਕਲਰ, ਅਲੱਗ-ਅਲੱਗ ਡਿਜ਼ਾਈਨ ਆਪਣੇ ਨੂੰ ਇਹਦੇ ਵਿੱਚ ਮਿਲ ਜਾਣਗੇ। ਜਿੱਦਾਂ ਦਾ ਤੁਸੀਂ ਕਹਿੰਦੇ ਹੋ ਉੱਦਾਂ ਦਾ ਤੁਹਾਡੇ ਸਾਹਮਣੇ ਆਰਟੀਕਲ ਪਿਆ ਹੈ ਜੀ। ਸਾਰੇ ਡਿਜ਼ਾਈਨ, ਪ੍ਰਿੰਟਿੰਗ ਬਿਲਕੁਲ ਨਵੀਂ ਹੈ ਜੀ, ਫਰੈਸ਼ ਮਾਲ ਹੈ, ਕੋਈ ਪੁਰਾਣੀ ਚੀਜ਼ ਨਹੀਂ ਦਿਖਾਉਂਦੇ ਜੀ।
ਹਾਂਜੀ ਹਾਂਜੀ, ਆਹ ਦੇਖ ਸਕਦੇ ਹੋ ਤੁਸੀਂ ਆਪਣੇ ਰੈਂਕ ਕਿਵੇਂ ਭਰੇ ਪਏ ਨੇ ਸੂਟਾਂ ਦੇ ਨਾਲ। ਇਹ ਸੂਟ ਤੁਸੀਂ ਆਪਣੇ ਘਰੇ ਲਿਜਾ ਸਕਦੇ ਹੋ ਬਿਲਕੁਲ ਜਾਇਜ਼ ਰੇਟ ਦੇ ਵਿੱਚ ਹੀ। ਕਿਤੇ ਵੀ ਤੁਹਾਨੂੰ ਨਹੀਂ ਮਿਲਣੇ ਇੰਨੇ ਘੱਟ ਰੇਟ ਦੇ ਵਿੱਚ, ਕਿਤੇ ਵੀ ਨਹੀਂ ਮਿਲਣੇ। ਬਾਰ-ਬਾਰ ਕਹਿ ਰਹੇ ਹਾਂ ਤੁਹਾਨੂੰ, ਵੀਡੀਓ ਨਹੀਂ ਸਕਿਪ ਕਰਨੀ ਜੀ।
ਵੀਡੀਓ ਨੂੰ ਪੂਰੇ ਧਿਆਨ ਨਾਲ ਦੇਖਣਾ, ਕੋਈ ਵੀ ਸੂਟ ਤੁਹਾਡਾ ਮਿਸ ਨਹੀਂ ਹੋਣਾ ਚਾਹੀਦਾ ਜੀ। ਤੇ ਜਿਹੜਾ
ਇਹ ਦੇਖੋ ਜੀ, ਇਹ ਦੇਖੋ ਕਿੰਨੀ ਸੋਹਣੀ ਪ੍ਰਿੰਟਿੰਗ ਲਗਾ ਰੱਖੀ ਹੈ ਜੀ ਵੀਰੇ ਨੇ। ਅਲੱਗ-ਅਲੱਗ ਕਲਰ ਡਿਜ਼ਾਈਨ ਆਪਣੇ ਨੂੰ ਸਾਹਮਣੇ ਸ਼ੋਅ ਕੀਤੇ ਜਾ ਰਹੇ ਨੇ, ਹਲਕਾ ਸ਼ੇਡ, ਡਾਰਕ ਸ਼ੇਡ, ਹਨਾ, ਜਿੱਦਾਂ ਦਾ ਸ਼ੇਡ ਤੁਸੀਂ ਮੰਗੋਗੇ ਉਦਾਂ ਦੇ ਕੱਲੇ ਕੱਲੇ ਜਿਹੜੇ ਖੂਬਸੂਰਤ ਪ੍ਰਿੰਟ ਤੁਹਾਨੂੰ ਇੱਕ ਇੱਕ ਕਰਕੇ ਸ਼ੋਅ ਕਰੇਗਾ ਜੀ ਵੀਰਾ, ਠੀਕ ਹੈ। ਇਹਨਾਂ ਦੇ ਅਲੱਗ-ਅਲੱਗ ਪੈਟਰਨ ਹੋਣਗੇ, ਜਿਹੜੇ ਮੈਚਿੰਗ ਸੂਟ ਨੇ ਇਹ, ਨਾਲ ਕਾਟਨ ਦਾ ਫੁੱਲ ਸਾਈਜ਼ ਹੈ ਜਿਹਦੇ ਨਾਲ ਦੁਪੱਟਾ ਆਏਗਾ। ਸ਼ਰਟ ਦੀ ਪ੍ਰਿੰਟਿੰਗ ਅਲੱਗ ਹੋਏਗੀ, ਬਾਟਮ ਦੀ ਪ੍ਰਿੰਟਿੰਗ ਅਲੱਗ ਹੋਏਗੀ ਜੀ।
ਬਾਟਮ ਦੀ ਅਲੱਗ ਹੈ ਜੀ। ਹਾਂਜੀ,
ਦੁਪੱਟੇ ਤੇ ਵੀ ਸਾਈਡ ਤੇ ਬਾਰਡਰ ਬਣਿਆ ਹੈਗਾ ਜੀ, ਫੁੱਲਾ ਖੁੱਲਾ ਡੁੱਲਾ ਦੁਪੱਟਾ ਆਪਣਾ।
ਫੁੱਲ ਸਾਈਜ਼ ਦੁਪੱਟਾ ਜੀ, ਫੁੱਲ ਸਾਈਜ਼।
ਬਿਲਕੁਲ ਜੀ ਬਿਲਕੁਲ। ਤੇ ਸਿਰਫ ਔਰ ਸਿਰਫ 650 ਜੀ, 650 ਤੋਂ ਵੱਧ ਰੇਟ ਨਹੀਂ ਹੈ ਜੀ ਕਿਸੇ ਦਾ।
ਹਾਂਜੀ,
ਬ੍ਰਾਂਡ ਮਿਲਾਂ ਦਾ ਮਾਲ ਹੈ ਜੀ, ਆ ਕੇ ਲੈ ਕੇ ਜਾ ਸਕਦੇ ਹੋ। ਆਫਿਸ ਵੀਅਰ, ਪਾਰਟੀ, ਮਤਲਬ ਹਲਕਾ ਫੁਲਕਾ ਅਗਰ ਮਾਰਕੀਟ 'ਚ ਜਾਣਾ ਹੈ ਜੀ, ਠੀਕ ਹੈ।
ਮਾਰਕੀਟ 'ਚ ਪਾਉਣਾ ਹੀ ਆਪਾਂ।
ਅਗਰ ਘਰੇ ਇੱਦਾਂ ਦੇ ਸੂਟ ਪਏ ਹੋਣਗੇ, ਕਿਹਦਾ ਮਨ ਨਹੀਂ ਕਰੇਗਾ ਕਿ ਮੈਂ ਇਹ ਸੂਟ ਪਾਵਾਂ, ਹਨਾ। ਇਸ ਤੋਂ ਬਾਅਦ
ਹਾਂਜੀ, ਹੁਣ ਤੁਹਾਨੂੰ ਇੱਕ ਦੁਪੱਟਾ ਦਿਖਾਉਂਦਾ ਜਾ ਰਹੀ। ਜਿਹੜਾ ਆਪਣਾ ਦੁਪੱਟਾ ਹੈਗਾ ਉਹ 2.5 ਮੀਟਰ ਦੀ ਕਟਿੰਗ ਹੈ ਜੀ। ਇਹਨੂੰ ਦੁਪੱਟੇ ਨੂੰ ਦੇਖੋ ਜੀ ਧਿਆਨ ਨਾਲ, ਕਿੰਨਾ ਵੱਡਾ ਦੁਪੱਟਾ ਹੀ ਇਹ, ਫੁੱਲ ਸਾਈਜ਼ ਦੁਪੱਟਾ ਹੀ, ਫੁੱਲ ਸਾਈਜ਼।
ਬਿਲਕੁਲ ਜੀ, ਜਿਹੜੇ ਕਹਿੰਦੇ ਨੇ ਕਿ ਦੁਪੱਟੇ ਛੋਟੇ ਰਹਿ ਜਾਂਦੇ ਨੇ ਜੀ, ਸਿਰ ਤੇ ਉੱਤੇ ਚੁੰਨੀ ਨਹੀਂ ਖੜਦੀ ਜੀ, ਹਨਾ, ਉਹਨਾਂ ਲਈ ਇਹ ਸੂਟ ਜਿਹੜੇ ਕਾਟਨ ਦੁਪੱਟਾ ਸੂਟ 650 ਦੀ ਰੇਂਜ 'ਚ ਕੋਈ ਮਾੜਾ ਨਹੀਂ ਜੀ, ਠੀਕ ਹੈ।
ਹਾਂਜੀ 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 ਹਾਂਜੀ, ਕੋਈ ਮਾੜਾ ਨਹੀਂ ਜੀ।
ਬਾਜ਼ਾਰ 'ਚ ਤਾਂ ਇਹੀ ਰੇਟ ਆਪਣੇ ਨੂੰ 1000 1500 ਤੱਕ ਮਿਲਣਗੇ, ਠੀਕ ਹੈ, ਪਰ ਇਹੀ ਲੁੱਕ ਤੁਹਾਡੀ ਬਣਾ ਦੇਣੀ ਜੀ 650 ਵਾਲੇ ਸੂਟ ਨੇ, ਠੀਕ ਹੈ ਜੀ।
ਹਾਂਜੀ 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 ਹਾਂਜੀ, 650 ਦਾ ਸੂਟ ਬਾਏ ਕਰਨਾ ਕਿੰਨਾ ਈਜ਼ੀ ਹੈ ਜੀ। ਹਰ ਕੋਈ ਕਸਟਮਰ ਇਹਨੂੰ ਬਾਏ ਕਰ ਸਕਦਾ ਹੈ। ਤੇ ਦੁਪੱਟੇ ਦਾ ਫੁੱਲ ਸਾਈਜ਼ ਹੈ ਜੀ। ਸਭ ਤੋਂ ਵੱਡੀ ਸ਼ਾਨ ਕੀ ਹੈ? ਦੁਪੱਟਾ ਹੀ। ਉਸ ਤੋਂ ਬਾਅਦ ਆਪਣੇ ਕੋਲੇ ਫਰੋਜ਼ੀ ਕਲਰ ਦਾ ਸੂਟ ਆ ਗਈ। ਇਹਦੇ ਪੈਨਲ ਦੇਖੋ ਜੀ, ਪੈਨਲ ਕਿੰਨਾ ਵਧੀਆ ਹੀ ਇਹਦਾ, ਇਸ ਤੇ ਜਿਹੜਾ ਵਰਕ ਕੀਤਾ ਹੋਇਆ।
ਮੈਮ ਇਹ ਪੈਨਲ ਵਾਲਾ ਸੂਟ ਤਾਂ ਫਿਰ ਮਹਿੰਗਾ ਹੋਏਗਾ ਜੀ, ਅਗਰ ਪੈਨਲ ਵਾਲਾ ਦਿਖਾ ਰਹੇ ਹੋ ਵਿੱਚ।
ਕੋਈ ਮਹਿੰਗਾ ਨਹੀਂ ਜੀ, ਕੋਈ ਮਹਿੰਗਾ ਨਹੀਂ। ਤੁਸੀਂ ਸੂਟ ਦਾ ਪ੍ਰਾਈਸ ਸੁਣੋਗੇ ਤਾਂ ਹਿਲ ਜਾਓਗੇ ਜੀ। ਸੂਟ ਦਾ ਪ੍ਰਾਈਸ ਬਹੁਤ ਲੈਸ ਹੈ ਜੀ ਸਾਡੇ ਕੋਲੇ ਇਹਦਾ।
ਮੈਮ ਵਿੱਚ ਥ੍ਰੈਡ ਵਰਕ ਵੀ ਹੈ ਜੀ, ਮਹਿੰਗਾ ਲਗਾਉਂਗੇ ਤੁਸੀਂ?
ਹਾਂਜੀ, ਨਹੀਂ ਜੀ ਨਹੀਂ, ਥ੍ਰੈਡ ਵਰਕ ਹੈ ਜੀ, ਹਲਕਾ ਹਲਕਾ ਇਹਦੇ ਵਿੱਚ ਕੈਟਲੌਗ ਟਾਈਪ ਆ ਗਿਆ। ਦੁਪੱਟਾ ਦੇਖੋ ਜੀ ਇਸ ਦੇ, ਤੁਸੀਂ ਪਹਿਲਾਂ ਸੂਟ ਨੂੰ ਦੇਖੋ ਜੀ, ਪਹਿਲਾਂ ਇਹਦੇ ਕਲਰ ਡਿਜ਼ਾਈਨ ਕਿੰਨੇ ਆਣਗੇ, ਫਿਰ ਤੁਹਾਨੂੰ ਅਸੀਂ ਪ੍ਰਾਈਸ ਵੀ ਦੱਸਾਂਗੇ। ਇਹਦਾ ਪ੍ਰਾਈਸ ਬਹੁਤ ਲੈਸ ਕੀਤਾ ਹੋਇਆ ਜੀ ਅਸੀਂ।
ਲੈਸ ਕਰਕੇ ਲਗਾ ਰੱਖੇ ਨੇ ਮੈਡਮ?
ਹਾਂਜੀ ਹਾਂਜੀ, 50% ਆਫ ਹੈ ਜੀ, 50% ਆਫ।
ਮਤਲਬ ਮਾਰਕੀਟ ਨਾਲੋਂ ਅੱਧੇ ਰੇਟ ਜੀ।
ਹਾਂਜੀ
ਮਾਰਕੀਟ 'ਚ ਜਿਹੜਾ ਸੂਟ ਤੁਹਾਨੂੰ ਮਿਲਦਾ ਹੈ ਨਾ 1200 1300, ਉਹ ਆ ਕੇ 500-600 ਦੇ ਵਿੱਚ ਲੈ ਕੇ ਜਾ ਸਕਦੇ ਹੋ ਜੀ। ਕਾਟਨ ਸੂਟ, ਠੀਕ ਹੈ, ਜਿਹੜੇ ਕਿ ਬੜੇ ਆਰਾਮਦਾਇਕ ਸੂਟ ਹੁੰਦੇ ਨੇ, ਠੀਕ ਹੈ। ਸਾਹਮਣੇ ਚੈੱਕ ਕਰ ਸਕਦੇ ਹੋ, 550 650 ਦੇ ਵਿੱਚ ਉਹ ਸੇਮ ਚੀਜ਼ ਲੈ ਜਾਓ
ਹਾਂਜੀ, ਬਿਲਕੁਲ ਸਹੀ ਹੈ ਜੀ, ਬਿਲਕੁਲ ਸਹੀ ਹੈ। 550 ਦਾ ਸੂਟ ਹੈ ਜੀ, 550 ਦਾ।
ਜੀ।
ਹਾਂਜੀ, 550 ਦਾ ਸੂਟ ਲੈ ਕੇ ਜਾਓ ਜੀ, ਇੰਨੇ ਸਸਤੀ ਰੇਂਜ ਦੇ ਵਿੱਚ ਕਿਤੇ ਵੀ ਨਹੀਂ ਮਿਲਣਾ ਜੀ ਆਪਾਂ ਨੂੰ। ਬਾਹਰ ਆਪਾਂ ਨੂੰ ਇਹ 1250 ਲਗਾਓਗੇ ਤੁਸੀਂ ਤੇ ਇੱਥੇ।
ਇਹਦੇ ਵਿੱਚ ਮੈਮ ਜਿਵੇਂ ਮੈਂ ਸਾਹਮਣੇ ਦੇਖ ਪਾ ਰਹੀ ਹਾਂ, ਪ੍ਰਿੰਟਿੰਗ ਡਿਜ਼ਾਈਨਿੰਗ ਵੀ ਹਰੇਕ ਦੀ ਅਲੱਗ-ਅਲੱਗ ਹੈ ਜੀ। ਮਤਲਬ ਇੰਨੇ ਪ੍ਰਿੰਟ ਮਿਲ ਜਾਂਦੇ ਨੇ ਜੀ ਤੁਹਾਡੇ ਕੋਲ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਤੁਸੀਂ ਇੱਕ ਸੂਟ ਚਾਹੇ 10 ਲੈ ਜਾਓ ਜੀ ਸਾਡੇ ਕੋਲੋਂ ਆ ਕੇ।
ਮੈਮ ਅਗਰ ਮੈਂ ਲੈਣ ਦੇਣ ਲਈ ਲੈਣੇ ਹੋਣ ਫਿਰ ਵੀ ਇਹ ਸੂਟ ਮੈਨੂੰ ਤਾਂ ਇਹ ਬਹੁਤ ਜਚੇ ਆ, ਬਸ ਮੈਨੂੰ ਪ੍ਰਾਈਸ ਤੇ ਇੱਕ ਵਾਰ ਦੁਬਾਰਾ ਨਿਗਾਹ ਕਰਾ ਦਿਓ।
ਹਾਂਜੀ, ਪ੍ਰਾਈਸ ਤੁਸੀਂ ਦੇਖ ਸਕਦੇ ਹੋ, 550 ਤੋਂ ਤੁਹਾਡੇ ਤੋਂ 1 ਰੁਪਿਆ ਵੀ ਨਹੀਂ ਵੱਧ ਲਿੱਤਾ ਜਾਊਗਾ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਮਤਲਬ ਦੇਖੋ ਨਾਲ ਹਲਕਾ ਜਿਹਾ ਥ੍ਰੈਡ ਵਰਕ ਆ ਗਿਆ, ਹਲਕੀ ਜਿਹੀ ਪ੍ਰਿੰਟਿੰਗ ਆ ਗਈ, ਔਰ ਇਹੀ ਚੀਜ਼ ਮੈਨੂੰ ਚਾਹੀਦੀ ਸੀ ਜੀ, ਜੋ ਕਿ ਨਾਰਮਲ ਰੇਟਾਂ 'ਚ ਗੋਠੀ ਵਾਲੇ ਦੇ ਰਹੇ ਨੇ।
ਹਾਂਜੀ
ਠੀਕ ਹੈ ਤੁਸੀਂ।
ਹਾਂਜੀ, ਚਾਹੇ ਤੁਸੀਂ ਸਾਡੇ ਕੋਲ 100 ਸੂਟ ਲੈ ਜਾਓ ਜੀ ਆ ਕੇ ਇਹ।
ਠੀਕ ਹੈ ਜੀ, ਠੀਕ ਹੈ। ਜਿਵੇਂ ਮੈਂ ਹੁਣ ਸਾਹਮਣੇ ਵੇਖ ਰਹੀ ਹਾਂ ਜੀ, ਹਲਕਾ ਜਿਹਾ ਰਸਟ ਕਲਰ ਆ ਗਿਆ ਆਪਣੇ ਕੋਲ, ਸੈਂਟਰ ਤੇ ਪੈਨਲ ਵਾਲੇ ਬਣਿਆ ਹੋਇਆ, ਨਾਲ ਤੁਸੀਂ ਦੇਖ ਸਕਦੇ ਹੋ ਹਲਕਾ ਜਿਹਾ ਥ੍ਰੈਡ ਵਰਕ ਆ ਗਿਆ, ਸਾਈਡ ਤੇ ਪ੍ਰਿੰਟਿੰਗ ਆ ਗਈ ਪਲੇਨ ਬਾਟਮ ਦੇ ਨਾਲ। ਪਲੇਨ ਬਾਟਮ ਦੇ ਨਾਲ ਕੀ ਦੁਪੱਟਾ ਪ੍ਰਿੰਟਡ ਆਏਗਾ ਜੀ?
ਹਾਂਜੀ, ਤੁਹਾਨੂੰ ਦੁਪੱਟਾ ਵੀ ਸ਼ੋਅ ਕਰਾਂਗੇ ਜੀ ਅਸੀਂ। ਤੇ ਪਲੇਨ ਬੋਟਮ ਹੈ, ਤੁਸੀਂ ਬੋਟਮ ਵੀ ਦੇਖ ਸਕਦੇ ਹੋ ਤੇ ਸੂਟ ਦੇਖੋ ਜੀ ਪੂਰੇ ਧਿਆਨ ਨਾਲ, ਕਿੰਨਾ ਸੋਹਣਾ ਵਰਕ ਹੈ ਜੀ। ਕਿਤੇ ਵੀ ਨਹੀਂ ਮਿਲੂਗਾ ਜੀ ਤੁਹਾਨੂੰ, ਕਿਤੇ ਵੀ ਨਹੀਂ ਮਿਲੂਗਾ, ਸਿਰਫ ਮਿਲੂਗਾ ਆਪਾਂ ਨੂੰ ਗੋਠੀ ਵਾਲਿਆਂ ਦੇ ਹੀ।
ਠੀਕ ਹੈ ਜੀ, ਠੀਕ ਹੈ। ਗੋਠੀ ਵਾਲਿਆਂ ਦੇ ਮਿਲੇਗਾ ਜੀ। ਸੁਣ ਲਓ ਧਿਆਨ ਨਾਲ, ਦੇਖੋ ਕਿੰਨਾ ਸੋਹਣੀ ਪ੍ਰਿੰਟਿੰਗ ਦੇ ਨਾਲ ਇਹ ਖੂਬਸੂਰਤ ਡਿਜ਼ਾਈਨ ਤਿਆਰ ਹੋਇਆ ਹੈ, ਜੋ ਕਿ 550, 650 ਤੋਂ ਇਹ ਸਟਾਰਟ ਹੋ ਜਾਂਦੇ ਨੇ। ਕਲਰ ਡਿਜ਼ਾਈਨ ਵੀ ਬਖੂਬ ਨੇ ਜੀ। ਠੀਕ ਹੈ, ਸਾਹਮਣੇ ਉੱਪਰ ਤੁਸੀਂ ਦੇਖ ਹੀ ਸਕਦੇ ਹੋ, ਹਲਕੇ ਕਲਰ ਸ਼ੇਡ ਅਲੱਗ ਤੋਂ ਮਿਲ ਜਾਣਗੇ, ਉਹਨਾਂ ਦੀ ਅਲੱਗ ਕੈਟਾਲੌਗ ਬਣੀ ਹੋਈ ਆ। ਅਗਰ ਡਾਰਕ ਕਲਰ ਸ਼ੇਡ ਚਾਹੀਦੀ ਹੈ, ਡਾਰਕ ਕਲਰ ਸ਼ੇਡ ਮਿਲ ਜਾਣਗੇ ਜੀ। ਅਲੱਗ-ਅਲੱਗ ਬ੍ਰਾਂਡ ਦੇ ਮਿਲ ਜਾਣਗੇ ਜੀ। ਬ੍ਰਾਂਡ ਕਿਹੜੇ ਕਿਹੜੇ ਦੇ ਰਹੇ ਹੋ ਮੈਮ?
ਹਾਂਜੀ, ਹੁਣ ਆਪਣੇ ਕੋਲੇ ਆ ਗਈ ਪ੍ਰਗਤੀ ਦਾ ਬ੍ਰਾਂਡ। ਪ੍ਰਗਤੀ ਦੇ ਬ੍ਰਾਂਡ ਦੇ ਵਿੱਚ ਤੁਸੀਂ ਕਲਰ ਦੇਖੋ ਜੀ, ਕਿੰਨੇ ਲਾਈਟ ਕਲਰ ਨੇ। ਆਪਾਂ ਨੂੰ ਗਰਮੀਆਂ ਦੇ ਵਿੱਚ ਕੀ ਚਾਹੀਦਾ ਜੀ? ਲਾਈਟ ਕਲਰ ਚਾਹੀਦੇ ਜਿਹੜੇ ਕਿ ਆਪਾਂ ਨੂੰ ਸਕੂਨ ਦੇਣੀ, ਅੱਖਾਂ ਨੂੰ ਵੀ ਸਕੂਨ ਦੇਣੀ। ਤੁਸੀਂ ਦੇਖ ਸਕਦੇ ਹੋ ਕਲਰ ਕਿੰਨਾ ਲਾਈਟ ਕਲਰ ਹੈ ਜੀ। ਇਹ ਕਲਰ ਤੁਸੀਂ ਦੇਖੋ ਤਾਂ ਸਹੀ, ਕਿੰਨੇ ਪਿਆਰਾ ਕਲਰ ਲੱਗ ਰਹੀ ਇਹ ਕਲਰ। ਇਹਦੇ ਵਿੱਚ ਲਾਈਟ ਲਾਈਟ ਨਹੀਂ। ਤੇ ਆਪਣੇ ਕੋਲੇ ਦੁਪੱਟਾ ਆ ਗਈ ਬੇਗਮ ਪਿਓਰ ਦੁਪੱਟਾ।
ਬੇਗਮ ਪਿਓਰ ਦੁਪੱਟਾ ਜੀ।
ਹਾਂਜੀ, ਇਹ ਬੇਗਮ ਪਿਓਰ ਦੁਪੱਟਾ ਹੀ ਜਿਹੜਾ ਤੁਹਾਨੂੰ ਕਿਤੇ ਵੀ ਨਹੀਂ ਮਿਲੂਗਾ, ਪ੍ਰਗਤੀ ਬ੍ਰਾਂਡ ਦੇ ਨਾਲ ਹੀ।
ਮਤਲਬ ਮੈਮ ਪਿਓਰ ਕਹਿ ਰਹੇ ਹੋ, ਪਿਓਰ ਹੀ ਦਿਓਗੇ ਨਾ?
ਜੀ, ਬਿਲਕੁਲ ਗਾਰੰਟੀ ਨਾਲ ਹੀ ਪਿਓਰ ਹੀ ਦੇਵਾਂਗੇ ਤੁਹਾਨੂੰ। ਕਲਰ ਦੇਖੋ ਜੀ ਤੁਸੀਂ।
ਕਲਰ ਡਿਜ਼ਾਈਨ ਚੈੱਕ ਕਰ ਲਓ ਜੀ। ਹਲਕੀ ਜਿਹੀ ਗੁਲਾਨਾਰੀ ਕਲਰ ਆ ਗਿਆ, ਪਿਸਤਾ ਸ਼ੇਡ ਆ ਗਈ, ਹਲਕਾ ਜਿਹਾ ਗ੍ਰੇ ਕਲਰ ਆ ਗਿਆ, ਠੀਕ ਹੈ, ਹਲਕਾ ਜਿਹਾ ਫਰੋਜੀ ਕਲਰ ਆ ਗਿਆ। ਮਤਲਬ ਐਦਾਂ ਦੇ ਕਲਰ ਤਾਂ ਕਸਟਮਰ ਨੂੰ ਚਾਹੀਦੇ ਹੁੰਦੇ ਆ ਜੀ।
ਹਾਂਜੀ, ਹੋਰ ਕਸਟਮਰ ਨੂੰ ਕੀ ਚਾਹੀਦਾ? ਬਹੁਤ ਵੱਡਾ ਗਿਫਟ ਹੈ ਜੀ ਉਹਨਾਂ ਲਈ ਇਹ।
ਬਿਲਕੁਲ ਜੀ, ਬਿਲਕੁਲ। ਸਾਹਮਣੇ ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ, ਬਹੁਤ ਹੀ ਸੋਹਣੀ ਪ੍ਰਿੰਟਿੰਗ ਦੇ ਵਿੱਚ ਇਹ ਆਪਣੇ ਨੂੰ ਡਿਜ਼ਾਈਨ ਮਿਲ ਰਹੇ ਨੇ, ਠੀਕ ਹੈ, ਜਿਹੜੇ ਕਿ 550, 650 ਤੁਸੀਂ ਲੈ ਕੇ ਜਾ ਸਕਦੇ ਹੋ। ਹਾਂਜੀ, ਬਹੁਤ ਹੀ ਸੋਹਣੀ ਪ੍ਰਿੰਟਿੰਗ ਦੇ ਨਾਲ ਇਹ ਸੂਟ ਨੇ। ਮੈਮ, ਇਸ ਤੋਂ ਬਾਅਦ ਇਹਨਾਂ ਸੂਟਾਂ ਬਾਰੇ ਦੱਸੋ ਜੀ ਤੁਸੀਂ ਕੁਛ।
ਹਾਂਜੀ, ਹੁਣ ਆਪਣੇ ਕੋਲੇ ਆ ਗਈ ਐਮ ਸੀਰੀਜ਼ ਵਾਲੇ ਸੂਟ ਆ ਗਈ। ਇਹ ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਕਲਰ ਡਿਜ਼ਾਈਨਿੰਗ ਕਿੰਨੀ ਸੋਹਣੀ ਹੈ ਜੀ। ਆਪਣੇ ਕੋਲੇ ਦੇਖ ਲਓ, 3 ਕਲਰ ਆ ਗਈ, 4 ਆ ਗਏ, 5 ਆ ਗਏ, 6 ਆ ਗਏ ਕਲਰ। ਕਲਰ ਆਪਣੇ ਕੋਲੇ ਬਹੁਤ ਨਹੀਂ,
ਮਤਲਬ ਕਲਰਾਂ ਦੀ ਕੋਈ ਕਮੀ ਨਹੀਂ ਜੀ।
ਕੋਈ ਕਮੀ ਨਹੀਂ ਜੀ, ਕੋਈ ਕਮੀ ਨਹੀਂ। ਆਪਣੇ ਕੋਲੇ ਕਲਰ ਜਿੰਨੇ ਵੀ ਤੁਸੀਂ ਮੰਗੋਗੇ ਤੁਹਾਨੂੰ ਹਰ ਇੱਕ ਕਲਰ ਅਵੇਲੇਬਲ ਹੋਊਗਾ ਜੀ ਤੁਹਾਨੂੰ। ਤੇ ਤੁਸੀਂ ਆਨਲਾਈਨ ਵੀ ਮੰਗਵਾ ਸਕਦੇ ਹੋ।
ਹਾਂਜੀ, ਤੁਸੀਂ ਔਨਲਾਈਨ ਵੀ ਮੰਗਵਾ ਸਕਦੇ ਹੋ। ਔਨਲਾਈਨ ਆਪਣੇ ਕੋਲੇ ਬੁਕਿੰਗ ਅਵੇਲੇਬਲ ਹੈ, ਕੋਰੀਅਰ ਕਰਵਾ ਦਿੰਦੇ ਹਾਂ ਅਸੀਂ ਹਰ ਇੱਕ ਕਸਟਮਰ ਨੂੰ, ਕਿਉਂਕਿ ਕਈ ਕਸਟਮਰ ਨੂੰ ਨਹੀਂ ਟਾਈਮ ਹੁੰਦਾ ਜੀ, ਤਾਂ ਉਹ ਔਨਲਾਈਨ ਬੁਕਿੰਗ ਕਰਵਾ ਸਕਦੇ ਜੀ ਆਪਣਾ ਸੂਟ।
ਹਾਂਜੀ, ਤੁਸੀਂ ਜਿੰਨੇ ਵੀ ਸੂਟ ਦੇਖੇ ਇਹਨਾਂ ਚੋਂ ਕੋਈ ਵੀ ਸੂਟ ਤੁਹਾਡਾ ਫੇਵਰੇਟ ਸੂਟ ਬਣ ਸਕਦਾ, ਕੋਈ ਵੀ ਸੂਟ ਤੁਹਾਨੂੰ ਪਿਆਰਾ ਲੱਗ ਸਕਦਾ ਜੀ। ਸੋ ਇਹਨਾਂ ਦਾ ਸਕਰੀਨਸ਼ਾਟ ਬਕਾਇਦਾ ਤੁਸੀਂ ਲੈਣਾ ਹੈ, ਜੋ ਵੀ ਸੂਟ ਤੁਸੀਂ ਕੁਰੀਅਰ ਕਰਵਾਉਣਾ ਹੈ, ਤੇ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਉਹਨਾਂ ਸੂਟਾਂ ਨੂੰ ਆਨਲਾਈਨ ਵੀ ਬਾਏ ਕਰ ਸਕਦੇ ਹੋ ਜੀ। ਸੋ ਆਨਲਾਈਨ ਵੀ ਬਾਏ ਕਰ ਸਕਦੇ ਹੋ। ਆਨਲਾਈਨ ਬਾਏ ਕਰਨ ਲਈ ਤੁਹਾਡੇ ਕੋਲ ਨੰਬਰ ਵੀ ਹੈਗੇ ਨੇ ਜੀ। ਸੋ ਜਿੰਨੇ ਵੀ ਸੂਟ ਤੁਸੀਂ ਦੇਖ ਸਕਦੇ ਹੋ, ਸਾਰੀ ਫਰੈਸ਼।
ਜਿਵੇਂ ਤੁਸੀਂ ਸਾਰੀ ਆਈਟਮ ਦੇਖੀ ਹੈ, ਕੋਟਨ ਦੁਪੱਟਾ ਦੇਖਿਆ, 450 ਵਾਲਾ ਦੇਖਿਆ, 415 ਵਾਲਾ ਦੇਖਿਆ, 500 ਵਾਲਾ ਦੇਖਿਆ, 600 ਵਾਲਾ ਦੇਖਿਆ, ਸਾਡੀ ਵੈਰਾਈਟੀ ਕਿਹੋ ਜਿਹੀ ਲੱਗੀ? ਜਿਵੇਂ ਤੁਹਾਨੂੰ ਜਿੰਨੀ ਆਈਟਮਾਂ ਤੁਹਾਨੂੰ ਦਿਖਾਈਆਂ, ਸਾਡੀ ਵੈਰਾਈਟੀ ਕਿਹੋ ਜਿਹੀ ਲੱਗੀ, ਸਾਡੇ ਰੇਟ ਕਿਹੋ ਜਿਹੇ ਲੱਗੇ, ਇੱਕ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਧੰਨਵਾਦ, ਨਮਸਕਾਰ, ਪ੍ਰਣਾਮ।